ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਜਿਹੜਾ ਸਿੰਘ ਇਹ ਸਵਈਆ ਮਗਰੋਂ ਬੀਰ ਰਸੀ ਦਾ ਪੜ੍ਹਦੇ ਹਨ, ਇਸ ਸਵਈਏ ਨੂੰ ਪੜ੍ਹ ਕੇ ਕਈਆਂ ਦਾ ਇਹ ਖਿਆਲ ਹੈ ਕਿ ਇਹ ਸ਼ਿਵਾ ਪਾਰਵਤੀ ਨੂੰ ਚੇਤੇ ਕਰਦੇ ਹਨ, ਕਈਆਂ ਦਾ ਖਿਆਲ ਹੋਗਾ ਸ਼ਿਵ ਜੀ ਨੂੰ ਕਹਿੰਦੇ ਹਨ। ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਦਾ ਨਾਮ ਸ਼ਿਵ ਸ਼ਬਦ ਵਰਤਿਆ ਹੈ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰੇ। ਇਹ ਗੌੜੀ ਦੇ ਵਿੱਚ ਗੁਰੂ ਪੰਜਵੇਂ ਪਾਤਸ਼ਾਹ ਨੇ ਕਲਿਆਣ ਸਰੂਪ ਜਾਣ ਕੇ ਹੇ ਮਹਾਰਾਜ ਸਦਾ ਰਹਿਣ ਵਾਲੇ ਜਾਣ ਕੇ ਹੱਥ ਜੋੜਦੇ ਹੈ। ਚੌਪਈ ਸਾਹਿਬ ਦੇ ਵਿੱਚ ਵੀ ਸ਼ਿਵ ਸ਼ਬਦ ਦੇ ਅਰਥ ਕਰਦਿਆਂ ਕਿਹਾ, ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ ਪਿਵ। ਮਹਾਦੇਵ ਨੂੰ ਸਦਾ ਸ਼ਿਵ ਲੋਕ ਕਹੀ ਜਾਂਦੇ ਹੈ, ਪਰ ਸਦਾ ਸ਼ਿਵ ਨਿਰੰਕਾਰ ਦਾ ਨਾਮ ਹੈ, ਉਸ ਦੇ ਭੇਤ ਨੂੰ ਨਹੀਂ ਇਹ ਲੋਕ ਜਾਣਦੇ। ਇਸ ਕਰਕੇ ਹੇ ਕਲਿਆਣ ਸਰੂਪ ਸਰਬ ਸ਼ਕਤੀਵਾਨ, ਦੇਹ ਸਿਵਾ ਵਰ ਮੋਹ ਇਹ ਹੈ। ਹੇ ਕਲਿਆਣ ਸਰੂਪ ਪਰਮੇਸ਼ਰ ਸਰਬ ਸ਼ਕਤੀਵਾਨ, ਸਾਨੂੰ ਇਹ ਵਰ ਦਿਓ, ਸੁਭ ਕਰਮਨ ਤੇ ਕਬਹੂ ਨ ਟਰੋ। ਇਹ ਡਰੋਂ ਕਈਆਂ ਦੇ ਮੂੰਹੋਂ ਨਿਕਲਦਾ, ਟਰੋਂ ਪਾਠ ਹੈ। ਸ੍ਰੇਸ਼ਟ ਕੰਮਾਂ ਤੋਂ ਕਦੇ ਅਸੀਂ ਟਲੀਏ ਨਾ। ਹੇ ਕਲਿਆਣ ਸਰੂਪ ਪਰਮੇਸ਼ਰ ਸਰਬ ਸ਼ਕਤੀਵਾਨ, ਇਹ ਵਰ ਦਿਓ ਸਾਨੂੰ, ਚੰਗੇ ਕੰਮਾਂ ਤੋਂ ਕਦੇ ਵੀ ਅਸੀਂ ਟਲੀਏ ਨਾ। ਅਤੇ ਇਸੇ ਪ੍ਰਕਾਰ ਸੱਚੇ ਪਾਤਸ਼ਾਹ ਨਾ ਡਰੋ ਅਰਸੋਂ ਜਬ ਜਾਏ ਲਰੋਂ, ਜਦੋਂ ਧਰਮ ਦੇ ਵਿਰੋਧੀਆਂ ਦੁਸ਼ਮਣਾਂ ਦੇ ਨਾਲ ਜਾ ਕੇ ਅੜੀਏ ਕੋਈ ਭੈ ਨਾ ਹੋਵੇ, ਸਾਨੂੰ ਡਰੀਏ ਨਾ। ਨਿਸ਼ਚੈ ਕਰੇ ਆਪਣੀ ਜੀਤ ਕਰੋ, ਭਰੋਸੇ ਦੇ ਨਾਲ ਅਸੀਂ ਆਪਣੀ ਜਿੱਤ ਪ੍ਰਾਪਤ ਕਰੀਏ। ਨਿਸ਼ਚੈ ਕਰਕੇ ਅਸੀਂ ਆਪਣੀ ਜੀਤ ਜਿੱਤ ਨੂੰ ਕਰੀਏ। ਔਰ ਸਿੱਖੋ ਆਪਣੇ ਹੀ ਮਨ ਕੋ, ਤੇ ਸਿੱਖਿਆ ਦੇਈਏ ਆਪਣੇ ਮਨ ਨੂੰ। ਜੇ ਲਾਲਚ ਹੋਂ ਗੁਣ ਤਉ ਉਚਰੋ, ਇਹ ਲਾਲਚ ਦੇ ਸਮੇਤ ਤੇਰੇ ਗੁਣਾਂ ਨੂੰ ਉਚਾਰੀਏ। ਮਨ ਨੂੰ ਸਿੱਖਿਆ ਦੇ ਕੇ ਇਹ ਮਹਾਰਾਜ ਤੁਹਾਡੇ ਗੁਣਾਂ ਨੂੰ ਉਚਾਰੀਏ, ਇਹ ਸਾਡੇ ਅੰਦਰ ਲਾਲਚ ਹੋਵੇ। ਇਹ ਮਨ ਨੂੰ ਸਿੱਖਿਆ ਹਰ ਵਕਤ ਦਿੰਦੇ ਰਹੀਏ। ਜੇ ਆਪ ਕੀ ਉਹ ਨਿਦਾਨ ਬਣਿਆ ਹੀ ਰਨ ਮੈਂ ਤਬ ਜੂਝ ਮਰੋ। ਜਦੋਂ ਉਮਰ ਦਾ ਹੱਦ ਦਾ ਨਿਦਾਨ ਅੰਤ ਸਮਾਂ ਆ ਕੇ ਬਣੇ, ਉਦੋਂ ਤੇ ਅੰਤ ਜੰਗ ਦੇ ਵਿੱਚ ਸ਼ਹੀਦੀ ਪ੍ਰਾਪਤ ਕਰੀਏ। ਇਹ ਸਾਧ ਸੰਗਤ ਜੀ ਵੀਰ ਰਸੀ ਦਾ ਸਵਈਆ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤਾ ਹੈ। ਇਸ ਤੋਂ ਹਮੇਸ਼ਾ ਗੁਰਸਿੱਖਾਂ ਨੂੰ ਸਿੱਖਿਆ ਮਿਲਦੀ ਹੈ ਕਿ ਜੋ ਵਰ ਚਾਹੋ ਸੋ ਤੁਮ ਤੇ ਪਾਊ, ਤੁਮੈ ਛਾਡ ਕੋਈ ਅਵਰ ਨ ਧਿਆਊ। ਹੇ ਪਰਮੇਸ਼ਰ, ਤੇਰੇ ਪਾਸੋਂ ਵਰ ਪਾਉਣੇ ਜੋ ਪਾਉਣੇ ਹੈ, ਸਾਨੂੰ ਛੱਡ ਕੇ ਹੋਰ ਕਿਸੇ ਨੂੰ ਨਹੀਂ ਅਸੀਂ ਧਿਆਉਣਾ। ਇਹ ਨਿਸ਼ਚੈ ਕਰਕੇ ਟਰੋਂ ਜਿੱਥੇ ਪਾਠ ਹੈ ਦੇਹ ਸਿਵਾ ਵਰ ਮੋਹਿ ਸੁਭ ਕਰਮਨ ਤੇ ਕਬਹੂੰ ਨ ਟਰੋਂ, ਡਰੋ ਨਹੀਂ ਪੜਨਾ, ਡਰੋ ਅਗਲੀ ਚ ਨਾ ਡਰੋ ਅਰਸੋਂ ਜਬ ਜਾਇ ਲਰੋ। ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ ਯਹ ਲਾਲਚ ਹਉ ਗੁਣ ਤਉ ਉਚਰੋ, ਜਬ ਆਪ ਕੀ ਔ ਨਿਦਾਨ ਬਣੇ ਅਤਿ ਰਨ ਮੈਂ ਤਬ ਜੂਝ ਮਰੋ। ਇਹ ਪ੍ਰਾਰਥਨਾ ਕਰੀਦੀ ਹੈ ਜੰਗ ਦੇ ਵਿੱਚ ਯੋਧੇ ਦਾ ਜਿਹੜਾ ਸ਼ਹੀਦੀ ਪਾਉਣੀ ਹੈ, ਮੰਜੇ ਤੇ ਪੈ ਕੇ ਬਿਮਾਰ ਹੋ ਕੇ ਸਰੀਰ ਛੱਡਣ ਨਾਲੋਂ ਜਿਹੜੀ ਯੋਧੇ ਦੀ ਮੌਤ ਹੈ ਉਹ ਸੂਰਜ ਮੰਡਲ ਨੂੰ ਵੇਧ ਕਰਕੇ ਪਰਲੋਕ ਨੂੰ ਜਾਂਦਾ ਹੈ। ਇਸ ਕਰਕੇ ਜੰਗ ਦੀ ਮੌਤ ਨੂੰ ਸਭਨਾਂ ਰੋਗਾਂ ਨਾਲੋਂ, ਤਕਲੀਫਾਂ ਨਾਲੋਂ, ਮਰਨ ਨਾਲੋਂ ਗੁਰਸਿੱਖ ਦੇ ਅੰਦਰ ਪਸੰਦ ਹੋਣੀ ਚਾਹੀਦੀ ਹੈ ਕਿ ਧਰਮ ਦੇ ਯੁੱਧ ਵਾਸਤੇ ਆਪਣੀ ਸ਼ਹੀਦੀ ਅਸੀਂ ਪ੍ਰਾਪਤ ਕਰੀਏ। ਇਹ ਸਾਧ ਸੰਗਤ ਜੀ ਇਸ ਸਵਈਏ ਵਿੱਚ ਹਜ਼ੂਰ ਨੇ ਤੱਤ ਦੱਸਿਆ ਹੈ।